ਸਰ ਜੀ, ਅੱਜ ਇੱਥੇ ਪਿੰਡ ਬਜਾਜ ਵਿਖੇ ਜਿਹੜੀ ਪਰਾਲੀ ਤੁਸੀਂ ਡੰਪ ਕੀਤੀ ਸੀ ਤੇ ਉਸ ਨੂੰ ਅੱਜ ਅੱਗ ਲੱਗਣ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋਇਆ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਇਹ ਬਜਾਜਾਂ ਪਿੰਡ ਦੇ ਵਿੱਚ ਜੀ ਅਸੀਂ ਡੰਪ ਲਾਇਆ ਸੀ, ਰਾਣਾ ਇੰਟਰਪ੍ਰਾਈਜ਼ ਦਾ ਇਹ ਡੰਪ ਸੀਗਾ। ਤਾਂ ਤੁਸੀਂ ਆਪ ਦੇਖ ਸਕਦੇ ਹੋ ਕਿੱਦਾਂ ਇਹ ਸੜ ਕੇ ਸਾਰਾ ਕੁਝ ਸਵਾਹ ਹੀ ਹੋ ਗਿਆ ਜੀ। ਮੈਂ ਉਹ ਪਰਲੇ ਪਾਸੇ ਰੋਡ ਸੀਗਾ ਜੀ, ਜਿਹੜਾ ਰੋਡ ਕ੍ਰਾਸ ਕਰਕੇ ਇਹ ਜਿਹੜੀ ਅੱਗ ਆ ਇੱਥੇ ਤੱਕ ਆਈ ਆ ਜੀ। ਤੇ ਪ੍ਰਸ਼ਾਸਨ ਨੂੰ ਵੀ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਜਿਹਨੇ ਵੀ ਇਹ ਅੱਗ ਲਾਈ ਆ, ਉਹ 'ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹ ਜੀ ਡੀਖਾ ਡੀਖਾ ਕਰਕੇ, ਤੀਲਾ ਤੀਲਾ ਕਰਕੇ ਜੋੜ ਕੇ ਏਡਾ ਵੱਡਾ ਡੰਪ ਲਾਇਆ ਸੀ। 10,000 ਟਨ ਦਾ ਡੰਪ ਸੀਗਾ ਜੀ, ਘੱਟੋ ਘੱਟ ਨਹੀਂ ਇਹ 3 ਕਰੋੜ ਦਾ ਜੋ ਸਾਡਾ ਨੁਕਸਾਨ ਆ, ਉਹ ਅੱਜ ਹੋ ਗਿਆ। ਇੱਕ ਤਾਂ ਇਹ ਹੋ ਗਿਆ, ਇੱਕ ਇਸ ਡੰਪ ਦੇ ਨਾਲ 100-150 ਪਰਿਵਾਰ ਜੁੜੇ ਸੀ, ਜਿਨ੍ਹਾਂ ਨੇ ਇਹ ਲੋਡ ਕਰਕੇ ਫੈਕਟਰੀ ਲੈ ਕੇ ਜਾਣਾ ਸੀ। ਕੁਝ ਟਰੈਕਟਰਾਂ ਵਾਲੇ ਸੀਗੇ, ਕੁਝ ਇੱਥੇ ਸਿਕਿਉਰਿਟੀ ਵਾਲੇ ਦਿਨੇ ਰਹਿੰਦੇ ਸੀ, ਰਾਤ ਰਹਿੰਦੇ ਸੀ। ਸਾਰਾ ਕੁਝ ਅੱਜ ਦੇਖੋ 100-150 ਪਰਿਵਾਰ ਦੇ ਜਿਹੜੇ ਚੁੱਲ੍ਹੇ ਆ, ਉਹ ਅੱਜ ਬੰਦ ਹੋ ਗਏ। ਅੱਜ ਸਾਡੇ ਮਜ਼ਦੂਰ ਰੋਣ ਡਏ ਆ, ਉਹਨਾਂ ਨੂੰ ਇਹ ਸਮਝ ਨਹੀਂ ਆਉਂਦੀ ਕਿ ਘਰ ਕਿੱਦਾਂ ਜਾਈਏ, ਕਿਉਂਕਿ ਰੋਜ਼ ਮਜ਼ਦੂਰ ਕਰਕੇ ਦਿਹਾੜੀ ਲਿਆ ਕੇ ਉਹੀ ਘਰ ਆਟਾ ਲਿਆ ਕੇ ਤੇ ਉਹੀ ਪਕਾਉਂਦਾ ਸੀ। ਮੈਂ ਸਰਕਾਰ ਨੂੰ ਬੇਨਤੀ ਕਰਦਾ ਵੀ ਜੋ ਨੌਜਵਾਨ ਇਹ ਕੰਮ ਸ਼ੁਰੂ ਕਰਦੇ ਆ, ਉਹਨਾਂ ਦਾ ਵੱਧ ਤੋਂ ਵੱਧ ਸਾਥ ਦਿਓ ਵੱਡੇ ਪੱਧਰ ਦੇ ਵਿੱਚ, ਤੇ ਜਿਸ ਨੇ ਵੀ ਇਹ ਕੰਮ ਕੀਤਾ ਉਸ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਸਰਕਾਰ ਤੋਂ ਹੋਰ ਕੀ ਮੰਗ ਕਰਦੇ ਹੋ ਤੁਸੀਂ?
ਸਰਕਾਰ ਤੋਂ ਸਾਡੀ ਇਹੀ ਮੰਗ ਹੈ ਜੀ, ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਐਡਾ ਵੱਡਾ ਨੁਕਸਾਨ ਹੋ ਗਿਆ, ਉੱਦਾਂ ਤਾਂ ਸਾਡੇ ਤੋਂ ਇਹ ਝੱਲਿਆ ਨਹੀਂ ਜਾਣਾ। ਤੇ ਜਿਸ ਨੇ ਵੀ ਇਹ ਅੱਗ ਲਾਈ ਆ, ਉੱਦਾਂ ਤਾਂ ਸੈਟਲਾਈਟ ਸਰਕਾਰ ਕੋਲ ਬੜੇ ਆ, ਛੇਤੀ ਸਰਕਾਰ ਪਤਾ ਕਰ ਲੈਂਦੀ, ਇਸ ਬੰਦੇ ਦਾ ਵੀ ਪਤਾ ਕੀਤਾ ਜਾਵੇ। ਸਾਨੂੰ ਪਤਾ ਲੱਗਾ ਕਿ ਇੱਥੇ ਲਾਗੇ ਕੋਈ ਪਿੰਡ ਪੈਂਦਾ ਆ ਪਧਾਸਾਂ ਸ਼ਾਇਦ, ਉਹਦੇ ਲਾਗੇ ਕਿਸੇ ਨੌਜਵਾਨ ਦੀ ਮੌਤ ਵੀ ਹੋ ਗਈ ਅੱਗ ਦੀ ਲਪੇਟ 'ਚ ਆਉਣ ਕਰਕੇ। ਦੇਖੋ ਕਿੱਡਾ ਵੱਡਾ ਜਾਨੀ ਨੁਕਸਾਨ ਹੋ ਗਿਆ, ਉਹ ਮਾਂ ਨੂੰ ਪੁੱਤ ਕਿੱਥੋਂ ਲੱਭਣਾ ਜੀ ਜਿਹਦੀ ਮੌਤ ਹੋ ਗਈ ਆ। ਤੇ ਤੁਸੀਂ ਆ ਮਗਰ ਦੇਖ ਲਓ ਵੀ ਅੱਗ ਕਿੰਨੇ ਵੱਡੇ ਪੱਧਰ ਤੇ ਲੱਗੀ ਆ। 15 ਖੇਤਾਂ 'ਚ ਸਾਡਾ ਡੰਪ ਸੀਗਾ ਇਹ, ਤੇ ਇਹ ਜਿਹੜਾ ਅੱਜ ਸੜ ਕੇ ਬਿਲਕੁਲ ਸਵਾਹ ਹੀ ਹੋ ਗਿਆ। ਤੇ ਅਸੀਂ ਇਹ ਸੋਚਦੇ ਵੀ ਜਿਹੜੇ ਆਪਾਂ ਨੌਜਵਾਨ ਆ, ਅਸੀਂ ਕੀ ਕਰੀਏ? ਪੰਜਾਬ ਸਰਕਾਰ ਕਹਿੰਦੀ ਸੀ ਪਰਾਲੀ ਇਕੱਠੀ ਕਰੋ, ਅੱਗ ਨਾ ਲੱਗਣ ਦਿਓ, ਪ੍ਰਦੂਸ਼ਣ ਰੋਕੋ। ਅਸੀਂ ਇੱਕ ਉਪਰਾਲਾ ਕੀਤਾ ਸੀ, ਸਾਰਾ ਕੁਝ ਇਕੱਠਾ ਕਰਕੇ ਰੋਕਿਆ ਸਾਰਾ ਕੁਝ। ਇੱਥੇ ਲਾਗੇ ਲਾਗੇ ਪਿੰਡਾਂ ਦੇ ਵਿੱਚ ਦਿਨ ਰਾਤ ਇੱਕ ਕਰਕੇ ਤੀਲਾ ਤੀਲਾ ਜੋੜ ਕੇ ਆਹ ਅਸੀਂ ਸਾਰਾ ਕੁਝ ਬਣਾਇਆ ਸੀ, ਪਰ ਅੱਜ ਇਹ ਸੜ ਕੇ ਸਵਾਹ ਹੋ ਗਿਆ ਜੀ।